ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਗੁਰੂ ਰੂਪ ਖਾਲਸਾ ਜੀ ਸਾਥੀਓ, ਇੱਕ ਬੜੀ ਜ਼ਰੂਰੀ ਬੇਨਤੀ ਹੈ ਕਿ ਸਰਦਾਰ ਬਲਵੀਰ ਸਿੰਘ ਚੀਮਾ ਜੀ ਨੇ ਚਾਰ ਕੁ ਦਿਨ ਹੋ ਗਏ ਨੇ ਇੱਕ ਆਡੀਓ ਭੇਜੀ ਆ ਸਾਰਿਆਂ ਗਰੁੱਪਾਂ ਵਿੱਚ। ਐਸਸੀ ਭਾਈਚਾਰੇ ਦਾ ਕੋਈ ਪਲੇਟਫਾਰਮ ਖੜਾ ਕਰਨਾ ਚਾਹੁੰਦੇ ਹਨ ਪੰਜਾਬ ਦੇ ਲੋਕ। ਉਹ ਤੋ ਸਾਰਿਆਂ ਵੀਰਾਂ ਨੂੰ, ਜਿੰਨੇ ਵੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਹਨ ਜਾਂ ਜਿੰਨੀਆਂ ਵੀ ਕਾਸਟਾਂ, ਜਾਤੀਆਂ ਐਸਸੀ ਸਮਾਜ ਵਿੱਚ ਆਉਂਦੀਆਂ ਹਨ, ਸਮੂਹ ਕਾਸਟਾਂ ਨੂੰ ਬੇਨਤੀ ਹੈ ਕਿ ਉਹ ਸਰਦਾਰ ਬਲਵੀਰ ਸਿੰਘ ਚੀਮਾ ਦੇ ਕੋਲੇ ਉਹਨਾਂ ਦਾ ਫੋਨ ਨੰਬਰ ਲੈ ਕੇ ਉਹਨਾਂ ਦੇ ਕੋਲੇ ਆਪਣੇ ਵਿਊ ਭੇਜਣ। ਉਹਨਾਂ ਨੇ ਆਪਣੀ ਆਡੀਓ ਵਿੱਚ ਇੱਕ ਗੱਲ ਕਹੀ ਹੈ ਕਿ ਅੱਠ ਜਾਂ ਨੌਂ ਤਰੀਕ ਨੂੰ ਇਸ ਮਹੀਨੇ ਦੀ ਨੂੰ ਜਲੰਧਰ ਦੇ ਵਿੱਚ ਕੋਈ ਇੱਕ ਬਹੁਤ ਵੱਡਾ ਇਕੱਠ ਕਰਕੇ ਕੋਈ ਸਮਾਜਿਕ ਜਾਂ ਰਾਜਨੀਤਿਕ ਜਥੇਬੰਦੀ ਖੜੀ ਕਰਨੀ ਹੈ। ਤੇ ਮੈਂ ਵੀ ਚਾਹੁੰਦਾ ਹਾਂ, ਵੈਸੇ ਮੈਂ ਤਾਂ ਹਰਿਆਣੇ ਤੋਂ ਬੋਲਦਾ ਹਾਂ, ਪਰ ਫਿਰ ਵੀ ਸਾਡਾ ਭਾਈਚਾਰਾ ਜੇਕਰ ਲਾਮਬੰਦ ਹੁੰਦਾ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਮੈਂ ਜਿੰਨੀਆਂ ਪੰਜਾਬ ਦੀਆਂ ਐਸਸੀ ਭਾਈਚਾਰੇ ਵਿੱਚ ਆਉਣ ਵਾਲੀਆਂ ਜਾਤੀਆਂ ਹਨ, ਉਹਨਾਂ ਸਮੂਹ ਦੇ ਚਰਨਾਂ ਵਿੱਚ ਬੇਨਤੀ ਹੈ, ਬੁੱਧੀਜੀਵਾਂ ਦੇ, ਪੱਤਰਕਾਰ ਵੀਰ ਜਾਂ ਰਿਟਾਇਰ ਅਫਸਰ ਜਾਂ ਮੌਜੂਦਾ ਅਫਸਰ ਜਾਂ ਪੰਚਾਇਤਾਂ ਜਾਂ ਸ- ਸਰਪੰਚ, ਪੰਚ ਜਾਂ ਜਿੰਨੀਆਂ ਈਸਾਈ ਭਾਈਚਾਰੇ ਦੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ ਜਾਂ ਸੇਵਾ ਪੰਥੀ ਜਿੰਨੇ ਵੀ ਵੀਰ ਹਨ ਜਾਂ ਸਮਾਜ ਦੀ ਸੇਵਾ ਕਰਦੇ ਹਨ, ਅੰਬੇਡਕਰ ਦੀ ਅੰਬੇਡਕਰਵਾਦੀ ਵਿਚਾਰਧਾਰਾ ਦੇ ਲੋਕ, ਚਾਹੇ ਉਹ ਮਾਰਕਸ ਨੂੰ ਮੰਨਣ ਵਾਲੇ ਹੋਣ, ਚਾਹੇ ਬਾਮਸੇਫ ਹੋਵੇ ਜਾਂ ਸਿੱਖ ਪੰਥ ਨੂੰ ਮੰਨਣ ਵਾਲੇ ਲੋਕ ਹੋਣ, ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਹੋਣ, ਕਿਉਂਕਿ ਉਹ ਇੱਕ ਸਾਂਝਾ ਪਲੇਟਫਾਰਮ ਤਿਆਰ ਕਰਨਾ ਚਾਹੁੰਦੇ ਹਨ ਤਾਂ ਕਿ ਜੋ ਸਦੀਆਂ ਤੋਂ ਸਾਡੀ ਲੁੱਟ ਖਸੁੱਟ ਹੋ ਰਹੀ ਹੈ, ਉਸ ਨੂੰ ਰੋਕਿਆ ਜਾਵੇ ਤੇ ਖੁਦ ਰਾਜ ਭਾਗ ਦੇ ਮਾਲਕ ਬਣਾਇਆ ਜਾਵੇ। ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਜੋ ਗਰੀਬ ਲੋਕਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ, ਤੇ ਉਹਨਾਂ ਨੇ ਕਿਹਾ ਸੀ ਕਿ ਜਾਓ ਆਪਣੇ ਦੀਵਾਰਾਂ ਤੇ ਲਿਖ ਦਿਓ ਕਿ ਤੁਸੀਂ ਦੇਸ਼ ਦੇ ਸ਼ਾਸਕ ਬਣੋਗੇ, ਰਾਜੇ ਬਣੋਗੇ। ਤੋ ਉਸ ਬਚਨ ਨੂੰ ਪੂਰਿਆਂ ਕਰਨ ਵਾਸਤੇ ਇਹ ਬੜਾ ਜ਼ਰੂਰੀ ਹੈ। ਇਹ ਤਾਂ ਖੈਰ ਮੈਂ ਚਾਹੁੰਦਾ ਕਿ ਅੱਜ ਤੋਂ ਕੋਈ ਵੀਹ ਤੀਹ ਸਾਲ ਪਹਿਲੋਂ ਕਰਨਾ ਚਾਹੀਦਾ ਸੀ, ਪਰ ਚਲੋ ਜੋ ਸਮੇਂ ਦਾ ਹੁਕਮ ਹੈ, ਦੇਰ ਆਏ ਦਰੁਸਤ ਆਏ। ਤੇ ਮੈਂ ਜਿੰਨੀਆਂ ਵੀ ਪੰਜਾਬ, ਹਰਿਆਣਾ, ਰਾਜਸਥਾਨ ਦੀਆਂ ਜਥੇਬੰਦੀਆਂ ਹਨ ਕਿ ਉਹ ਆਪਣੇ ਆਪਣੇ ਰਾਏ ਜ਼ਰੂਰ ਦੇਣ, ਦੇਸਾਂ ਵਿਦੇਸਾਂ ਤੋਂ ਵੀ ਵੀਰ ਆਪਣੇ ਰਾਏ ਭੇਜਣ ਔਰ ਸਹਿਯੋਗ ਵੀ ਕਰਨ। ਨਿੱਕੇ ਮੋਟੇ ਜੇ ਆਪਸ ਵਿੱਚ ਕੋਈ ਮਤਭੇਦ ਹਨ ਤੇ ਉਹਨਾਂ ਨੂੰ ਭੁਲਾ ਦਿੱਤਾ ਜਾਵੇ, ਕਿਉਂ ਜਦੋਂ ਵੱਡੇ ਮੋਰਚੇ ਫਤਿਹ ਕਰਨੇ ਹੁੰਦੇ ਹਨ ਤਾਂ ਨਿੱਕੀਆਂ ਛੋਟੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ ਹੈ। ਤੋ ਇਸ ਵਾਸਤੇ ਵੀਰੋ, ਮੈਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਦੁਬਾਰਾ ਫਿਰ ਬੇਨਤੀ ਕਰਦਾ ਹਾਂ ਕਿ ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਦੇ ਹਨ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹਨ, ਉਹ ਸਾਰੇ ਦੇ ਸਾਰੇ ਬਲਬੀਰ ਸਿੰਘ ਚੀਮਾ ਜੀ ਹੋਰਾਂ ਨਾਲ ਸੰਪਰਕ ਬਣਾਉਣ ਤੇ ਉਹ ਅੱਠ ਨੌ ਇਸ ਮਹੀਨੇ ਦੀ ਡੇਟ ਦਾ ਕਹਿ ਰਹੇ ਹਨ, ਉਹਦੇ ਵਿੱਚ ਉਹ ਪਹੁੰਚਣ ਦੀ ਕਿਰਪਾ ਕਰਨ ਤੇ ਵੱਧ ਤੋਂ ਵੱਧ ਸਹਿਯੋਗ ਕਰਕੇ ਆਪਣੇ ਰਾਏ ਦੇਣ, ਤਾਂ ਕਿ ਆਪਾਂ ਸਦੀਆਂ ਤੱਕ ਵੋਟ ਦੇਣ ਵਾਲੇ ਨਹੀਂ, ਵੋਟ ਲੈਣ ਵਾਲੇ ਬਣੋ। ਇਸ ਵਾਸਤੇ ਰਾਜ ਭਾਗ ਦੇ ਮਾਲਕ ਬਣਨ ਵਾਸਤੇ ਜ਼ਰੂਰੀ ਹੈ ਕਿ ਉਹ ਜਥੇਦਾਰ ਬਲਬੀਰ ਸਿੰਘ ਚੀਮਾ ਦੀ ਗੱਲ ਨੂੰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।